ਗੱਲਾਂ ਸੱਚ ਨੇ, ਜਮਾ ਬਣਾਉਣ, ਜਿਹਨੂੰ ਮਰਜ਼ੀ ਬਣਾਉਣ, ਐਮਐਲਏ ਸਾਹਿਬ ਬਣਾਉਣ, ਅਸੀਂ ਜਮਾ ਨਹੀਂ ਕਹਿੰਦੇ। ਐਮਐਲਏ ਨੂੰ ਬੋਲਣ ਦੀ ਨੌਲੇਜ ਨਹੀਂ ਹੈਗੀ। ਕਹਿੰਦਾ ਜਨਾਨੀ ਨੂੰ ਚੱਕ ਕੇ ਅੰਦਰ ਸਿੱਟ। ਮੈਂ ਐਸੀ ਦੀ ਤੈਸੀ, ਮੈਨੂੰ ਸਿੱਟ ਕੇ ਦਿਖਾਵੇ। ਜੇ ਮੈਂ ਬਰਾਬਰ ਤੀਵੀਂ ਨਾ ਖਿੱਚ ਲਈ ਐਮਐਲਏ ਦੀ, ਮੈਨੂੰ ਸਿੱਟ ਕੇ ਦਿਖਾਵੇ।
ਇਹ ਕੌਣ ਹੁੰਦਾ ਹੈ? ਇਹਨਾਂ ਲੋਕਾਂ ਨੇ ਵੋਟਾਂ ਪਾਈਆਂ।
ਇਹ ਕੌਣ ਹੁੰਦਾ ਮੈਨੂੰ ਕਹਿਣ ਵਾਲਾ ਹੈ?
ਇਹ ਕੀ ਐਂ ਲੱਗਦਾ ਤੁਹਾਨੂੰ ਵੀ ਔਰਤ ਦਾ ਅਪਮਾਨ ਕੀਤਾ ਗਿਆ?
ਕਿਉਂ ਬੋਲਦੇ ਸੀ ਐਮਐਲਏ ਸਾਹਿਬ ਮੈਨੂੰ?
ਪੂਰਾ ਪੂਰਾ ਕੀਤਾ ਗਿਆ ਜੀ।
ਮੈਨੂੰ ਦੋ ਹਜ਼ਾਰ ਬੰਦੇ ਨੇ ਜਿੱਤ ਕੇ ਭੇਜਿਆ ਹੋਇਆ, ਚਾਰ ਵਾਰਡਾਂ ਦੇ ਮੈਂ ਕੰਮ ਕਰਦੀ ਐ। ਐਮਐਲਏ ਕੀ ਕਰਦਾ? ਲੈ ਕੇ ਤੀਹ ਲੱਖ ਰੁਪਈਆ ਅੰਦਰ ਬਹਿ ਗਿਆ। ਅਸੀਂ ਫ੍ਰੀ ਵੋਟ ਪਾਈਏ ਨੀਨੂ ਨੂੰ, ਜਮਾ ਫ੍ਰੀ ਵੋਟ ਪਾਈਏ ਅਸੀਂ। ਐਮਐਲਏ ਦਾ ਕੀ ਮਤਲਬ ਮੈਨੂੰ ਜਨਾਨੀ ਕਹਿਣ ਦਾ? ਐਮਐਲਏ ਦੇ ਧੀ, ਐਮਐਲਏ ਦੇ ਤੀਵੀਂ ਨਹੀਂ, ਮੈਨੂੰ ਤੀਵੀਂ ਕਿਉਂ ਕਿਹਾ ਇਹਨੇ?
ਕੀ ਇਸ ਤਰ੍ਹਾਂ ਲੱਗਦਾ ਵੀ ਇਸ ਸਰਕਾਰ ਦੇ ਵਿੱਚ ਔਰਤ ਦੀ ਅਹ,
ਆਹ ਇੱਜ਼ਤ ਹੈ ਸਾਡੀ ਔਰਤ ਦੀ, ਆਹ ਇੱਜ਼ਤ ਹੈ ਐਮਐਲਏ ਮੂਹਰੇ ਸਾਡੀ, ਆਹ ਇੱਜ਼ਤ ਹੈ ਸਾਡੀ ਬਾਹਰ 'ਚ ਸਾਡੀ ਬੱਲੇ ਬੱਲੇ। ਐਮਐਲਏ ਸਾਡੀ ਮਿੰਟੇ ਸਾਡੀ ਕੱਚੀ ਕਰ ਗਿਆ। ਬਣਾ ਲੈ ਜਿਹਨੂੰ ਮਰਜ਼ੀ ਬਣਾ ਲੈ, ਗੋਲਡੀ ਨੂੰ ਬਣਾ ਲੈ ਤਾਂ ਕੋਈ ਗੱਲ ਨਹੀਂ, ਸਾਡੇ ਭਾਵੇਂ ਜਿਹਨੂੰ ਮਰਜ਼ੀ ਬਣਾਵੇ। ਅਸੀਂ ਤਾਂ ਕਿਸੇ ਤੋਂ ਨਾ ਦੀਵਾਨੀ ਪਹਿਲਾਂ ਲੈਤੀ ਸੀ, ਨਾ ਦੀਵਾਨੀ ਹੁਣ ਲੈਤੀ ਹੈ। ਪ੍ਰਧਾਨ ਨੂੰ ਵੋਟ ਪਾਈ ਹੈ, ਬਿਨ ਪੈਸਾ ਤੋਂ ਵੋਟ ਪਾਈ ਹੈ ਅਸੀਂ। ਨੇਮੇ ਨੂੰ ਵੋਟ ਪਾਈ ਹੈ ਅਸੀਂ, ਬਿਨ ਪੈਸੇ ਤੋਂ ਵੋਟ ਪਾਈ ਹੈ। ਕਿਉਂ ਭਾਈ ਜਨਾਨੀ ਕਿਉਂ ਕਹਿੰਦਾ ਇਹ ਮੈਨੂੰ? ਮੇਰੇ ਮੂਹਰੇ ਲਿਆਓ ਐਮਐਲਏ ਨੂੰ, ਨਹੀਂ ਮੈਂ ਉਹਦੇ ਬਾਹਰ ਮੂਹਰੇ ਛੱਤਰ ਵਿਛਾਉਂਗੀ ਜਾ ਕੇ।
ਉਹਨਾਂ ਨੂੰ।
ਹਾਂ।